ਨਮਸਕਾਰ ਜੀ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ RT1 ਤੇ ਅੱਜ ਵਿਸ਼ੇਸ਼ ਗੱਲਬਾਤ ਲਈ ਤੁਹਾਡੇ ਰੂਬਰੂ ਹੋ ਰਹੇ ਹਾਂ, ਕਿਉਂਕਿ ਅੱਜ ਸਭ ਨੂੰ ਪਤਾ ਹੈ ਕਿ ਹੜ੍ਹਾਂ ਦਾ ਮੌਸਮ ਚੱਲ ਰਿਹਾ, ਸਾਰੇ ਪਾਸੇ ਹਾਹਾਕਾਰ ਮਚੀ ਹੋਈ ਹੈ ਤੇ ਸੰਸਥਾਵਾਂ ਜਿਹੜੀਆਂ ਆਪਣਾ ਪੂਰਾ ਜ਼ੋਰ ਲਗਾ ਰਹੀਆਂ। ਤੇ ਮੇਰੇ ਨਾਲ ਪੁਕਾਰ ਫਾਉਂਡੇਸ਼ਨ ਦੇ ਪ੍ਰਧਾਨ, ਰਾਸ਼ਟਰੀ ਪ੍ਰਧਾਨ ਗੁਰਿੰਦਰ ਸੈਣੀ ਜੀ ਤੇ ਮਦਨ ਗੋਪਾਲ ਸੈਣੀ ਜੀ ਹੈ। ਹੁਣ ਗੱਲਬਾਤ ਕਰਾਂਗੇ। ਗੁਰਿੰਦਰ ਜੀ, ਵੈਸੇ ਤਾਂ ਚਲੋ ਅੱਜ ਦਾ ਸਮਾਂ ਹੀ ਜਿਹੜਾ ਬੜਾ ਭਿਆਨਕ ਹੈ ਜੀ, ਇਹਦੇ ਤੇ ਆਪਾਂ ਗੱਲ ਕਰਨ ਜਾ ਰਹੇ ਹਾਂ, ਪਰ ਲੇਕਿਨ ਹਾਲਾਤ ਬੜੇ ਮਾੜੇ ਬਣੇ ਹੋਏ ਆ। ਤੇ ਕੀ ਤੁਹਾਡੇ ਸੰਸਥਾ ਵੱਲੋਂ ਕਿਵੇਂ ਦੀ ਸੇਵਾ ਸ਼ੁਰੂ ਕੀਤੀ ਜਾਊਗੀ?
ਅਸੀਂ ਆਲਰੇਡੀ ਕੰਮ ਕਰ ਰਹੇ ਹਾਂ ਜੀ ਇਸ ਵਿਸ਼ੇ ਤੇ, ਰਾਸ਼ਨ ਦੀ, ਬਾਕੀ ਜਿਹੜੀਆਂ ਹੋਰ ਮੁੱਢਲੀਆਂ ਸਹੂਲਤਾਂ ਉਹ ਅਸੀਂ ਦੇ ਰਹੇ ਹਾਂ। ਪਰ ਜਿਹੜਾ ਆਉਣ ਵਾਲਾ ਸਮਾਂ ਹੈ, ਜਦੋਂ ਹੜ੍ਹਾਂ ਦੀ ਥੋੜ੍ਹੀ ਜਿਹੀ ਲੈਵਲ ਥੱਲੇ ਜਾਏਗਾ, ਉਹਦੇ 'ਚ ਤੁਹਾਨੂੰ ਪਤਾ ਹੈ ਬਹੁਤ ਜੀਵ ਜੰਤੂ, ਫਸਲਾਂ ਜਿਹੜੀਆਂ ਖਰਾਬ ਹੋਈਆਂ, ਉਸ ਤੋਂ ਬਾਅਦ ਬਹੁਤ ਬਿਮਾਰੀਆਂ ਜਿਹੜੀਆਂ ਉਹ ਪੈਦਾ ਹੁੰਦੀਆਂ ਜੀ। ਉਹ ਤੋਂ ਬਾਅਦ ਕਿਉਂਕਿ ਮੱਛਰ ਦੀ ਸ਼ੁਰੂਆਤ ਹੁੰਦੀ ਹੈ, ਮਲੇਰੀਆ ਹੁੰਦਾ, ਸਕਿਨ ਪ੍ਰੋਬਲਮ ਹੁੰਦੀਆਂ, ਹੈਜ਼ਾ, ਇੱਦਾਂ ਦੀਆਂ ਜਿਹੜੀਆਂ ਪ੍ਰੋਬਲਮਾਂ ਉਹ ਬਹੁਤ ਆਉਂਦੀਆਂ। ਉਹਦੇ ਲਈ ਅਸੀਂ PGI ਦੇ ਸੰਪਰਕ ਦੇ ਵਿੱਚ ਆ ਤੇ ਬਾਕੀ ਹਸਪਤਾਲਾਂ ਦੇ ਸੰਪਰਕ ਦੇ ਵਿੱਚ ਆ, ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਅਸੀਂ ਹਰ ਇੱਕ ਖੇਤਰ ਦੇ ਵਿੱਚ ਮੈਡੀਕਲ ਕੈਂਪ ਤੇ ਨਾਲ ਖੂਨਦਾਨ ਕੈਂਪ ਲਾ ਸਕੀਏ, ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਅਸੀਂ ਸਹੂਲਤਾਂ ਜਿਹੜੀਆਂ ਉਹ ਪ੍ਰਦਾਨ ਕਰ ਸਕੀਏ।
ਜਿਹੜੇ ਇਲਾਕੇ ਪ੍ਰਭਾਵਿਤ ਹੋਏ ਆ, ਉਹਨਾਂ ਇਲਾਕਿਆਂ ਦੀ ਗੱਲ ਕਰ ਰਹੇ ਤੁਸੀਂ?
ਬਿਲਕੁਲ ਜੀ, ਉਹਨਾਂ ਇਲਾਕਿਆਂ ਦੇ ਵਿੱਚ ਅਸੀਂ ਸ਼ੁਰੂਆਤ ਕਰਾਂਗੇ ਜੀ। ਇੱਥੇ ਤੋਂ ਰੋਪੜ ਤੋਂ, ਰੋਪੜ ਦੇ ਏਰੀਏ ਤੋਂ ਲੈ ਕੇ ਅਸੀਂ ਇੱਕ ਸਰਕਲ ਦਵਾਂਗੇ ਪੂਰਾ, ਜਿਹਦੇ ਵਿੱਚ ਅਸੀਂ ਇੱਥੇ ਤੋਂ ਬਲਾਚੌਰ, ਗੜ੍ਹਸ਼ੰਕਰ ਵਾਲੇ ਏਰੀਏ ਦੇ ਜਿਹੜੇ ਪਿੰਡ ਆ, ਉਸ ਤੋਂ ਬਾਅਦ ਨਕੋਦਰ, ਨਕੋਦਰ ਤੋਂ ਨੂਰਮਹਿਲ, ਨੂਰਮਹਿਲ ਤੋਂ ਉਹਦੇ ਘੁੰਮਦੇ ਹੋਏ ਅਸੀਂ ਪਟਿਆਲੇ ਦੇ ਏਰੀਏ ਦੇ ਜਿਹੜੇ ਪਿੰਡ ਆ ਉਹਨਾਂ ਨੂੰ ਕਵਰ ਕਰਾਂਗੇ।
ਮੈਡੀਕਲ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਮੈਡੀਕਲ ਦੇ ਵਿੱਚ ਤੁਹਾਨੂੰ ਪਤਾ ਵੀ ਡਾਕਟਰ ਦਾ ਹੋਣਾ ਜ਼ਰੂਰੀ ਹੁੰਦਾ ਹੈ, ਕਿ ਡਾਕਟਰ ਫਿਰ ਕਿਵੇਂ ਦੇ ਹੈ ਰਹੋਗੇ?
ਅਸੀਂ ਡਾਕਟਰ ਅਲੱਗ-ਅਲੱਗ ਖੇਤਰਾਂ ਤੋਂ, ਪਹਿਲਾਂ ਵੀ ਅਸੀਂ ਜਿਹੜੇ ਕੈਂਪ ਲਾਉਂਦੇ ਆ, ਅਸੀਂ PGI ਦੀ ਟੀਮ ਨਾਲ, ਮੈਕਸ ਹਸਪੀਟਲ ਦੀ ਟੀਮ ਦੇ ਨਾਲ ਤੇ ਅਸੀਂ ਸੋਹਾਣਾ ਹਸਪੀਟਲ ਦੀ ਟੀਮ ਦੇ ਨਾਲ ਤੇ ਲੋਕਲ ਦੇ ਜਿਹੜੇ ਏਰੀਆ ਉਹਨਾਂ ਦੇ ਅਸੀਂ ਡਾਕਟਰਾਂ ਦੇ ਸੰਪਰਕ ਦੇ ਵਿੱਚ ਵੀ ਆ। ਕੁਝ ਸਾਡੇ ਜਿਹੜੇ ਪ੍ਰਾਈਵੇਟ ਹਸਪੀਟਲ ਜਿਹੜੇ ਜਾਂ ਸਾਡੇ ਜਿਹੜੀ ਸੰਸਥਾ ਦੇ ਨਾਲ ਡਾਕਟਰ ਜੁੜੇ ਹੋਏ ਆ, ਉਹ ਵੀ ਸਾਡੇ ਨਾਲ ਸਹਿਯੋਗੀ ਰਹਿੰਦੇ ਆ।
ਬਹੁਤ ਵਧੀਆ ਉਪਰਾਲਾ ਹੈ ਤੁਹਾਡਾ, ਕਿਉਂਕਿ ਰਾਸ਼ਨ ਦੀਆਂ ਕਹਿੰਦੇ ਮੈਂ ਪਤਾ ਲੱਗਿਆ ਵੀ ਇੰਨੇ ਲੋਕਾਂ ਦੇ ਗੱਡੀਆਂ ਦੀਆਂ ਗੱਡੀਆਂ, ਟਰੱਕਾਂ ਦੇ ਟਰੱਕ ਉੱਥੇ ਪਹੁੰਚੇ ਹੋਏ ਆ। ਮੈਡੀਕਲ ਬਹੁਤ ਜ਼ਰੂਰੀ ਚੀਜ਼ ਹੈਗੀ ਹੈ ਤੇ ਪਰ ਲੇਕਿਨ ਅਸੀਂ ਦੁਆ ਕਰਦੇ ਹਾਂ ਕਿ ਜਿਹੜਾ 2 ਦਿਨ ਦਾ, 3 ਦਿਨ ਦਾ ਸਮਾਂ ਹੈ, ਇਹ ਬਿਲਕੁਲ ਇਹਦੇ ਤੇ ਕੋਈ ਇਸ ਤਰ੍ਹਾਂ ਦੀ ਗੱਲਬਾਤ ਨਾ ਹੋਵੇ, ਕਿਉਂਕਿ ਜਿਹੜੇ ਡੈਮ ਹੈ ਸਾਰੇ ਉਫਾਨ ਤੇ ਹੈ, ਡਰ ਬਣਿਆ ਹੋਇਆ ਹੈ ਵੀ ਕੁਝ ਵੀ ਕਿਸੇ ਵੇਲੇ ਵੀ ਕੁਝ ਵੀ ਹੋ ਸਕਦਾ ਹੈ। ਪਰ ਲੇਕਿਨ ਦਰਸ਼ਕਾਂ ਨੂੰ ਮੈਂ ਦੱਸਣਾ ਚਾਹਾਂਗਾ ਕਿ ਭਾਖੜਾ ਡੈਮ ਦੇ ਵਿੱਚ ਹੁਣ ਤੱਕ ਸਿਰਫ 76% ਜਿਹੜਾ ਕਿਊਸਕ ਪਾਣੀ ਜਿਹੜਾ ਪਹੁੰਚ ਚੁੱਕਿਆ ਹੈ। ਪਰ ਲੇਕਿਨ ਇਸ ਤੇ ਸਾਰੀਆਂ ਸੰਸਥਾਵਾਂ, ਸਾਰੇ ਅਫਸਰਾਂ ਦੀ ਨਿਗਾਹ ਉਹਨਾਂ ਤੇ ਬਣੀ ਹੋਈ ਹੈ ਕਿ ਕਿਵੇਂ ਨਾ ਕਿਵੇਂ ਜਿਹੜਾ ਪੰਜਾਬ ਨੂੰ ਬਚਾਇਆ ਜਾਵੇ। ਹਾਂਜੀ ਮਦਨ ਗੋਪਾਲ ਜੀ, ਤੁਸੀਂ ਦੱਸੋ ਜਰਾ ਕਿਵੇਂ ਦੀ ਗੱਲਬਾਤ ਹੋਣੀ ਚਾਹੀਦੀ ਹੈ?
ਹਾਂਜੀ, RTV1 ਦੇ ਸਾਰੇ ਦਰਸ਼ਕਾਂ ਨੂੰ ਦੇਖ ਰਹੇ ਟੀਵੀ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ ਹੜ੍ਹਾਂ ਨੇ ਤਰਾਸਦੀ ਮਚਾਈ ਹੋਈ ਹੈ ਪੰਜਾਬ ਦੇ ਵਿੱਚ, ਤੇ ਅਸੀਂ ਹਰ ਤਰ੍ਹਾਂ ਨਾਲ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਹਾਂ। ਇੱਕ ਦਵਾਈਆਂ ਨੂੰ ਲੈ ਕੇ, ਜੋ ਕਿ ਹੜ੍ਹਾਂ ਤੋਂ ਬਾਅਦ ਕਾਫੀ ਜ਼ਿਆਦਾ ਚਮੜੀ ਦੀਆਂ ਬਿਮਾਰੀਆਂ ਜਿਹੜੀਆਂ ਉਹ ਹੋ ਜਾਂਦੀਆਂ ਨੇ, ਤੇ ਉਸ ਨੂੰ ਅਸੀਂ ਮੱਦੇਨਜ਼ਰ ਰੱਖਦੇ ਹੋਏ ਬਾਅਦ ਦੇ ਵਿੱਚ ਉਹ ਸਾਰੀਆਂ ਦਵਾਈਆਂ ਜਿਹੜੀਆਂ ਹੜ੍ਹ ਪੀੜਤਾਂ ਤੱਕ ਪਹੁੰਚਾਵਾਂਗੇ। ਉਹਦੇ ਲਈ ਅਸੀਂ ਉਪਰਾਲਾ ਕਰ ਰਹੇ ਹਾਂ। ਸੋ ਦਰਸ਼ਕਾਂ ਨੂੰ ਜਿੱਥੇ ਤੱਕ ਵੀ ਆਵਾਜ਼ ਜਾਂਦੀ, ਸਾਰਿਆਂ ਨੂੰ ਅਪੀਲ ਹੈ ਕਿ ਉਹ ਇਸ ਸਹਾਇਤਾ ਕਰਨ ਦੇ ਲਈ ਸਾਰੇ ਆਪਣਾ ਆਪਣਾ ਯੋਗਦਾਨ ਪਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਦਰਸ਼ਕੋ, ਤੁਹਾਨੂੰ ਪਤਾ ਹੀ ਹੈ ਕਿ ਸੰਸਥਾਵਾਂ ਜਿਹੜੀਆਂ ਇਸ ਵੇਲੇ ਜਿੰਨਾ ਕੰਮ ਕਰ ਰਹੀਆਂ, ਸ਼ਾਇਦ ਕੋਈ ਦੂਸਰਾ ਨਹੀਂ ਕਰ ਰਿਹਾ, ਪਰ ਲੇਕਿਨ ਅਸੀਂ ਸੰਸਥਾਵਾਂ ਨੂੰ ਵੀ ਜਿਹੜੇ ਵੀ ਲੋਕ ਸੰਸਥਾਵਾਂ ਦੇ ਰੂਪ ਦੇ ਵਿੱਚ ਉੱਥੇ ਜਾਂਦੇ ਨੇ, ਉਹ ਸਹੀ ਲੋਕਾਂ ਦੇ ਤੱਕ ਹੀ ਉਹਨਾਂ ਦਾ ਜਿਹੜੀ ਸੇਵਾ ਪਹੁੰਚਣੀ ਚਾਹੀਦੀ ਹੈ। ਨਹੀਂ ਤਾਂ ਇਸ ਤਰ੍ਹਾਂ ਹੁੰਦਾ ਸੀ ਪਿਛਲੇ ਸਮੇਂ ਦੇ ਵਿੱਚ, ਚਲਾਕ ਲੋਕ ਜਿਹੜੇ ਹੈ ਉਹ ਰਾਸ਼ਨ ਦੀਆਂ ਕਿੱਟਾਂ ਹਰੇਕ ਚੀਜ਼ ਪਹਿਲਾਂ ਲੈ ਜਾਂਦੇ ਸੀਗੇ, ਲੋੜਵੰਦ ਵਿਚਾਰੇ ਦੇਖਦੇ ਰਹਿੰਦੇ ਸੀ। ਬਿਲਕੁਲ ਜੀ, ਧੰਨਵਾਦ ਤੁਹਾਡਾ। ਦੇਖਦੇ ਰਹੋ RTV। ਸਤਿ ਸ਼੍ਰੀ ਅਕਾਲ।